ਆ ਮੈਨੂੰ ਇੱਕ ਵੀਰ ਦਾ ਫੋਨ ਆਇਆ, ਉਹ ਕਹਿੰਦਾ ਵੀ ਐਤਕੀਂ ਪੰਜਾਬ 'ਚ ਕੌਣ ਜਿੱਤੂ? ਉਹ ਮੈਂ ਕਿਹਾ ਯਾਰ, ਆਹ ਵੀ ਕੋਈ ਪੁੱਛਣ ਵਾਲੀ ਗੱਲ ਆ, ਕੌਣ ਜਿੱਤੂ? ਜਿੱਤੂ ਭਗਵੰਤ ਮਾਨ, ਹੋਰ ਕੌਣ ਜਿੱਤੂ? ਠੀਕ ਆ, ਅੱਗੇ 98 ਸੀਟਾਂ ਲਈਆਂ ਸੀ, ਐਤਕੀਂ 90 ਸੀਟਾਂ ਲੈ ਜੂ, ਪਰ ਜਿੱਤੂ ਭਗਵੰਤ ਮਾਨ ਹੀ, ਕਿਉਂਕਿ ਭਗਵੰਤ ਮਾਨ ਹੀ ਪੰਜਾਬ ਦਾ ਫਿਊਚਰ ਆ। ਭਗਵੰਤ ਮਾਨ ਹੀ ਪੰਜਾਬ ਨੂੰ ਇੱਕ ਸੇਧ ਦੇ ਸਕਦਾ ਆ। ਬਾਕੀ ਰਹੀ ਗੱਲ ਵੀ ਜਿਹੜਾ ਪਿਛਲੇ 70 ਸਾਲ ਤੋਂ ਪੰਜਾਬ ਲੁੱਟ ਹੋਇਆ, ਉਹ 1-2 ਸਾਲ ਵਿੱਚ ਸਭ ਸੈਟਲਮੈਂਟ ਨਹੀਂ ਹੋ ਸਕਦਾ, ਉਹਨੂੰ ਟਾਈਮ ਲੱਗਣਾ ਆ। ਭਗਵੰਤ ਮਾਨ ਨੇ ਕੋਈ ਰੱਬ ਕੋਲੋਂ ਕੋਈ ਜਾਦੂ ਦਾ ਛੁਣਛੁਣਾ ਨਹੀਂ ਫੜਿਆ ਹੱਥ 'ਚ ਵੀ ਐਂ ਘੁਮਾ ਤਾ, ਐਂ ਕਰਕੇ ਤੇ ਉਹ ਕੰਮ ਸਹੀ ਹੋ ਜਾਊਗਾ। ਟਾਈਮ ਲੱਗਣਾ ਵੀਰੋ, ਟਾਈਮ ਲੱਗਣਾ ਆ, 2-4 ਸਾਲ ਲੱਗਣਗੇ। ਕਿਉਂਕਿ ਮੈਂ ਮੰਡੀ ਗਿਆ ਸੀ ਤੇ ਕਹਿੰਦੇ ਵੀ ਉਸੇ ਦਿਨ ਹੀ ਕਣਕ ਚੱਕੀ ਜਾ ਰਹੀ ਆ, ਵਿਕ ਰਹੀ ਆ, ਹੈ ਨਾ? ਹਰ ਪਾਸੇ ਮਤਲਬ ਕਾਨੂੰਨ ਵਿਵਸਥਾ ਵਧੀਆ ਆ। ਚਿੱਟੇ ਦੀ ਜਿਹੜੀ ਆ ਵੇਚਿਆ ਜਾਂਦਾ ਸੀ, ਉਹ ਵੀ ਘਟ ਗਿਆ ਆ। ਕਾਨੂੰਨ ਵਿਵਸਥਾ ਦੀ ਹਾਲਤ ਬੜੀ ਵਧੀਆ ਆ। ਟ੍ਰੇਨਾਂ ਟਾਈਮ ਟੂ ਟਾਈਮ ਪਹੁੰਚ ਰਹੀਆਂ ਆ। ਬੱਸਾਂ 'ਚ ਭੀੜ ਘਟ ਗਈ ਆ 52 ਸਵਾਰੀਆਂ ਦੇ ਕਾਨੂੰਨ ਤੋਂ ਬਾਅਦ। ਬੁਢਾਪਾ ਪੈਨਸ਼ਨਾਂ ਸ਼ੁਰੂ ਹੋ ਗਈਆਂ ਆ ਤੇ ਬਹੁਤ ਜਲਦੀ ਸਾਡੇ ਵਰਗੇ ਵਿਹਲੜਾਂ ਵਾਸਤੇ ਵੀ ਭਗਵੰਤ ਮਾਨ ਜੀ ਇੱਕ ਨਵੀਂ ਸਕੀਮ ਲੈ ਕੇ ਆਉਣ ਲੱਗੇ ਆ। ਹਰ ਵਿਹਲੜ ਨੂੰ, ਹਰ ਵਿਹਲੜ ਨੂੰ 1500-1500 ਰੁਪਈਆ ਮਹੀਨਾ ਦੇ ਦਿੱਤਾ ਜਾਊਗਾ, ਜਿਹਦੇ ਨਾਲ ਜਿਹੜੇ ਵਿਹਲੜ ਆ ਉਹ ਕੂਲਿਪ ਕੂਲਿਪ ਖਾ ਲਿਆ ਕਰਨਗੇ। ਤੇ ਵੀਰੋ, ਭਗਵੰਤ ਮਾਨ ਜੀ ਦੀ ਸਪੋਰਟ ਕਰੋ, ਐ ਦਿਲੋਂ ਦਿਲੋਂ ਸਪੋਰਟ ਕਰੋ ਭਗਵੰਤ ਮਾਨ ਜੀ ਦੀ, ਤਾਂ ਕਿ ਫਿਰ ਤੋਂ ਭਗਵੰਤ ਮਾਨ ਜੀ ਆਪਣੀ ਸਰਕਾਰ ਬਣਾ ਸਕਣ ਤੇ ਪੰਜਾਬ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰ ਸਕੇ। ਕਿੰਨੀ? ਦਿਨ ਦੁੱਗਣੀ ਤੇ ਰਾਤ ਚੌਗੁਣੀ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।
ਭਗਵੰਤ ਮਾਨ ਜੀ, ਆਹ ਸਾਡਾ ਵੀਰ ਅਨਮੋਲ ਕਵਾਤਰਾ, ਜਿਹਨੇ ਲੋਕਾਂ ਦੀ ਸੇਵਾ ਕਰਦਿਆਂ ਕਰਦਿਆਂ ਆਪਣਾ ਸਭ ਕੁਝ ਵੇਚ ਦਿੱਤਾ, ਸਭ ਕੁਝ ਵੇਚ ਦਿੱਤਾ ਆਪਣਾ। ਲੁਧਿਆਣੇ 200 ਕਿੱਲਾ ਜ਼ਮੀਨ, ਪਟਿਆਲੇ 300 ਕਿੱਲਾ ਜ਼ਮੀਨ, ਜਲੰਧਰ ਬਾਈਪਾਸ ਤੇ 750 ਕਿੱਲਾ ਜ਼ਮੀਨ, ਸਭ ਲੋਕਾਂ ਦੀ ਸੇਵਾ ਕਰਦਿਆਂ ਕਰਦਿਆਂ ਇਹਨੇ ਵੇਚ ਦਿੱਤੀ। ਤੇ ਦੱਸਦੇ ਆ, ਲੁਧਿਆਣੇ ਵਿੱਚ ਚਾਰ ਪੰਜ ਕੋਠੀਆਂ ਸੀ, ਉਹ ਵੀ ਲੋਕਾਂ ਦੀ ਸੇਵਾ ਕਰਦਿਆਂ ਕਰਦਿਆਂ ਇਹਨੇ ਵੇਚ ਦਿੱਤੀਆਂ। ਦੱਸਦੇ ਕਰਨਾਲ ਵਿੱਚ 500 ਕਰੋੜ ਦੀ ਪ੍ਰਾਪਰਟੀ ਸੀ, ਉਹ ਵੀ ਲੋਕਾਂ ਦੀ ਸੇਵਾ ਕਰਦੇ ਕਰਦੇ ਅਨਮੋਲ ਕਵਾਤਰਾ ਨੇ ਵੇਚ ਦਿੱਤੀ। ਦੱਸਦੇ ਆ ਵੀ ਦਿੱਲੀ ਵਿੱਚ ਇਹਨਾਂ ਦਾ 3 ਸਟਾਰ ਹੋਟਲ ਸੀ, ਉਹ ਵੀ ਲੋਕਾਂ ਦੀ ਸੇਵਾ ਕਰਦੇ ਕਰਦੇ ਅਨਮੋਲ ਕਵਾਤਰਾ ਨੇ ਵੇਚ ਦਿੱਤਾ। ਕਹਿੰਦੇ ਲਖਨਊ ਵਿੱਚ ਇਹਨਾਂ ਦੇ ਦਾਦੇ ਪੜਦਾਦੇ ਦੀ ਜਗੀਰ ਸੀ ਇੱਕ, ਉਹ ਵੀ ਅਨਮੋਲ ਕਵਾਤਰਾ ਨੇ ਵੇਚ ਦਿੱਤੀ ਲੋਕਾਂ ਦੀ ਸੇਵਾ ਕਰਦੇ ਕਰਦੇ। ਜੰਮੂ ਵਿੱਚ ਇਹਨਾਂ ਦੇ ਦਾਦੇ ਪੜਦਾਦੇ ਦਾ ਪੁਸ਼ਤੈਨੀ ਘਰ ਸੀ, ਉਹ ਵੀ ਲੋਕਾਂ ਦੀ ਸੇਵਾ ਕਰਦੇ ਕਰਦੇ ਅਨਮੋਲ ਕਵਾਤਰਾ ਨੇ ਵੇਚ ਦਿੱਤਾ। ਅੰਮ੍ਰਿਤਸਰ ਵਿੱਚ ਕਹਿੰਦੇ 400, 450 ਕਰੋੜ ਦੀ ਪ੍ਰਾਪਰਟੀ ਸੀ, ਉਹ ਵੀ ਅਨਮੋਲ ਕਵਾਤਰਾ ਨੇ ਗਰੀਬਾਂ ਦੀ ਸੇਵਾ ਕਰਦੇ ਕਰਦੇ ਵੇਚ ਦਿੱਤੀ। ਫਿਰੋਜ਼ਪੁਰ ਬਾਈਪਾਸ ਤੇ ਕੁਛ 150 ਕਿੱਲਾ ਜ਼ਮੀਨ ਤੇ ਇੱਕ ਰੈਸਟੋਰੈਂਟ ਸੀ, ਉਹ ਵੀ ਲੋਕਾਂ ਦੀ ਸੇਵਾ ਕਰਦੇ ਕਰਦੇ ਅਨਮੋਲ ਕਵਾਤਰਾ ਨੇ ਵੇਚ ਦਿੱਤਾ। ਆਪਣਾ ਸਭ ਕੁਛ ਇਹਨੇ ਲੋਕਾਂ ਦੀ ਸੇਵਾ ਕਰਦੇ ਕਰਦੇ ਵੇਚ ਦਿੱਤਾ। ਹਾਲੇ ਵੀ ਕੁਛ ਲੋਕ ਕਹਿੰਦੇ ਆ ਵੀ ਇਹ ਵੀਡੀਓ ਬਣਾ ਬਣਾ ਕੇ ਲੋਕਾਂ ਕੋਲ ਫੰਡ ਮੰਗਾਉਂਦਾ ਤੇ ਮਜ਼ੇ ਲੈਂਦਾ, ਵੱਡੀਆਂ ਵੱਡੀਆਂ ਕਾਰਾਂ 'ਚ ਘੁੰਮਦਾ, ਵੱਡੇ ਆਲੀਸ਼ਾਨ ਘਰ 'ਚ ਰਹਿੰਦਾ, ਕਰੋੜਾਂ ਦਾ ਬੈਂਕ ਬੈਲੈਂਸ ਆ। ਉਹ ਸਭ ਵੀਰੋ ਝੂਠ ਆ। ਉਹਨੇ ਆਪਣੀ ਕਰੋੜਾਂ ਅਰਬਾਂ ਦੀ ਪ੍ਰਾਪਰਟੀ ਗਰੀਬਾਂ ਦੀ ਸੇਵਾ ਕਰਦੇ ਕਰਦੇ ਵੇਚ ਦਿੱਤੀ ਵੀਰੋ। ਉਹਨੇ ਆਪਣੀ ਕਰੋੜਾਂ ਦੀ ਪ੍ਰਾਪਰਟੀ ਵੇਚ ਦਿੱਤੀ ਗਰੀਬਾਂ ਦੀ ਸੇਵਾ ਕਰਦੇ ਕਰਦੇ। ਉਹ ਵੀਡੀਓ ਤੇ ਆਪਣੇ ਸ਼ੌਕ ਨੂੰ ਬਣਾਉਂਦਾ ਆ, ਵੀਡੀਓ ਤੇ ਆਪਣੇ ਸ਼ੌਕ ਨੂੰ ਬਣਾਉਂਦਾ ਆ। ਤੇ ਮੇਰੀ BHAGWANT MAAN ਜੀ ਨੂੰ ਇਹੋ ਬੇਨਤੀ ਆ, ਇਹੋ ਬੇਨਤੀ ਆ ਵੀ ਇਹਨੂੰ ਅਰਜਨ ਅਵਾਰਡ ਦਿੱਤਾ ਜਾਵੇ। ਇਹਨੇ ਬਹੁਤ ਮਹਾਨ ਕੰਮ ਕੀਤਾ। ਇਹ ਪਹਿਲਾ ਦੁਨੀਆ ਦਾ ਸੂਰਮਾ ਜਿਹਨੇ ਆਪਣੀ ਸਾਰੀ ਪ੍ਰਾਪਰਟੀ ਲੋਕਾਂ ਦੀ ਸੇਵਾ ਕਰਦੇ ਕਰਦੇ ਵੇਚ ਦਿੱਤੀ। ਇਹਨੂੰ ਵੱਡਾ ਅਵਾਰਡ ਦਿੱਤਾ ਜਾਵੇ, ਵੱਡਾ ਅਵਾਰਡ।
BHAGWANT MAAN ਜੀ, ਤੁਸੀਂ ਪੰਜਾਬ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਾਈ ਜਾਂਦੇ ਹੋ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਆਹ ਗੰਦਖਾਨਾ ਵੀ ਪੰਜਾਬ 'ਚ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੀ ਜਾ ਰਿਹਾ ਆ। ਪਹਿਲੋਂ ਆਹ ਬਾਂਦਰ ਮੂੰਹਾ ਜਿਹਾ ਤੇ ਨਾਲ ਇਹਦੇ ਆ ਇਹਨਾਂ ਨੇ ਕੰਜਰਖਾਨਾ ਕੀਤਾ, ਕੋਈ ਸ਼ੋਸ਼ਾਬਾਜ਼ੀ ਕੀਤੀ, ਘਰ ਬੁਲਾ ਕੇ ਚਪੇੜਾਂ ਚਪੂੜਾਂ ਕੋਈ ਇਹੋ ਜਿਹਾ ਤੇ ਵਾਇਰਲ ਹੋਏ। ਫਿਰ ਇਹਨਾਂ ਨੇ ਆਪਣੀ ਇੱਕ ਨੀਲੀ ਫਿਲਮ ਵਾਇਰਲ ਕੀਤੀ ਤੇ ਜਦੋਂ ਕੁੜੀ ਫੇਮਸ ਹੋ ਗਈ ਤੇ ਬਸ ਪ੍ਰਸਿੱਧੀ ਮਿਲ ਗਈ ਤੇ ਉਹਨੂੰ ਰਿਸ਼ਤੇ ਆਉਣੇ ਸ਼ੁਰੂ ਹੋ ਗਏ ਬਾਹਰੋਂ। ਤੇ ਫਿਰ ਇੱਕ ਭੱਦਰ ਪੁਰਸ਼ ਖਾਨਦਾਨੀ ਬੰਦੇ ਨੇ ਇਹਨਾਂ ਵਿਆਹ ਕਰਾ ਲਿਆ ਤੇ ਹੁਣ ਉਹ ਖਾਨਦਾਨੀ ਵੀਰ ਤੇ ਇਹ ਦੋਵੇਂ ਚੁੰਮਾ ਚਾਟੀ ਕਰ ਕਰਕੇ ਵੀਡੀਓ ਪਾਉਂਦੇ ਆ ਤੇ ਮਹੀਨੇ ਦਾ 4-5 ਲੱਖ ਕਮਾਉਂਦੇ ਆ। ਪਰ BHAGWANT MAAN ਜੀ, ਤੁਸੀਂ ਆਪ ਸੋਚੋ, ਤੁਸੀਂ ਆਪ ਸੋਚੋ ਕਿ ਜਿਹੜੀ ਪੰਜਾਬ ਨੂੰ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਾ ਰਹੇ ਹੋ, ਉਸ ਪੰਜਾਬ 'ਚ ਨਾਲ ਦੀ ਨਾਲ ਇਹ ਗੰਦ ਵੀ ਪਨਪ ਰਿਹਾ ਆ। ਇਹਨਾਂ ਦਾ ਵੀ ਕੁਛ ਕਰੋ, ਇਹਨਾਂ ਤੇ ਵੀ ਬੈਨ ਲਾਓ, ਨਹੀਂ ਤੇ ਵੇਖ ਲਿਓ ਇਹੋ ਜਿਹੇ ਹਰ ਪਿੰਡ ਪੈਦਾ ਹੋਣੇ ਸ਼ੁਰੂ ਹੋ ਜਾਣੇ ਗੰਦਖਾਨਾ। ਹੈਂ, ਆਪਾਂ ਪੰਜਾਬ ਨੂੰ ਪੰਜਾਬ ਬਣਾਉਣਾ, ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ। ਆਪਾਂ ਪੰਜਾਬ ਨੂੰ ਥਾਈਲੈਂਡ ਜਾਂ ਮੋਰੱਕੋ ਨਹੀਂ ਬਣਾਉਣਾ, ਥਾਈਲੈਂਡ ਜਾਂ ਮੋਰੱਕੋ ਨਹੀਂ ਬਣਾਉਣਾ ਆਪਾਂ ਪੰਜਾਬ ਨੂੰ। ਇਸ ਵਾਸਤੇ ਇਹੋ ਜਿਹਿਆਂ ਤੇ ਬੈਨ ਕਰੋ ਜਾਂ ਫਿਰ ਇੱਕ ਕਿਤੇ ਅਲੱਗ ਜਿਹਾ ਸ਼ਹਿਰ ਵਸਾ ਦਿਓ, ਜਿੱਥੇ ਜਿੰਨਾ ਗੰਦਖਾਨਾ ਪੰਜਾਬ ਦਾ ਇਕੱਠਾ ਕਰਕੇ ਇਹਨਾਂ ਨੂੰ ਉੱਥੇ ਵਸਾ ਦਿਓ, ਉੱਥੇ ਗੰਦ ਪਾਈ ਜਾਣ ਤੇ ਦੂਜੇ ਆਮ ਸਮਾਜ ਤੇ ਇਸ ਕੰਜਰਖਾਨੇ ਦਾ, ਇਸ ਗੰਦਖਾਨੇ ਦਾ ਪ੍ਰਭਾਵ ਨਾ ਪਵੇ, ਕਿਉਂਕਿ ਇਹ ਗੰਦਖਾਨਾ ਬੜਾ ਹੀ ਮਾੜਾ ਹੈ, ਪੰਜਾਬੀ ਸੱਭਿਅਤਾ ਨੂੰ ਐਡਜਸਟ ਨਹੀਂ ਕਰਦਾ, ਐਡਜਸਟ ਨਹੀਂ ਕਰਦਾ ਪੰਜਾਬੀ ਸੱਭਿਅਤਾ ਨੂੰ। ਇਹ ਪੰਜਾਬੀ ਸਿਵਲਾਈਜੇਸ਼ਨ ਨੂੰ ਇੱਕ ਘੁਣ ਵਾਂਗ ਆ, ਇਹ ਬੇੜਾ ਗਰਕ ਕਰ ਦੂਗਾ ਇੱਕ ਦਿਨ। ਫੇਰ ਇਸ ਤੋਂ ਪਹਿਲਾਂ ਕਿ ਲੋਕ ਇਕੱਠੇ ਹੋਣ, ਇਹਨਾਂ ਦੇ ਛਿੱਤਰ ਮਾਰਨ, ਇਹਨਾਂ ਨੂੰ ਪਿੰਡੋਂ ਕੱਢਣ ਇਹੋ ਜਿਹੇ ਗੰਦਮੰਦ ਨੂੰ, ਤੇ ਚੰਗਾ ਆ ਵੀ ਤੁਸੀਂ ਇਹਨਾਂ ਵਾਸਤੇ ਇੱਕ ਦੂਰ ਜਿਹਾ ਕਿਤੇ ਸ਼ਹਿਰ ਬਣਾ ਦਿਓ, ਜੰਗਲ ਜਿਹਾ 'ਚ ਕਿਤੇ, ਉੱਥੇ ਆਪਣਾ ਕੰਜਰਖਾਨਾ ਕਰੀ ਜਾਇਆ ਕਰਨ ਤੇ ਸਮਾਜ ਇਸ ਕੰਜਰਖਾਨੇ ਤੋਂ ਤੇ ਆਹ ਗੰਦੇ ਲੋਕਾਂ ਤੋਂ ਬਚ ਸਕੇ। ਬਹੁਤ ਬਹੁਤ ਧੰਨਵਾਦ BHAGWANT MAAN ਜੀ, ਬਹੁਤ ਬਹੁਤ ਧੰਨਵਾਦ। ਵੀਰੋ, ਪੰਜਾਬ 'ਚ ਹੁਣ ਚਮਾਰ ਕਮਿਊਨਿਟੀ ਨੇ ਆਪਣਾ ਬ੍ਰਾਂਡ ਬਣਾ ਲਿਆ ਆ। ਪਹਿਲੋਂ ਜੱਟ ਬ੍ਰਾਂਡ ਹੁੰਦਾ ਸੀ, ਹੁਣ ਜੱਟ ਤੋਂ ਵੀ ਜ਼ਿਆਦਾ ਚਮਾਰ ਬ੍ਰਾਂਡ ਚੱਲ ਪਿਆ ਆ ਪੰਜਾਬ ਵਿੱਚ। ਤੇ ਚਮਕੀਲਾ ਫਿਲਮ ਤੋਂ ਬਾਅਦ ਤਾਂ ਬਹੁਤ ਹੀ ਜ਼ਿਆਦਾ ਵਾਇਰਲ ਹੋ ਗਿਆ ਚਮਾਰ ਬ੍ਰਾਂਡ। ਵਾਕਿਆ ਚਮਕੀਲਾ ਫਿਲਮ ਨੇ ਚਮਾਰ ਕਮਿਊਨਿਟੀ ਨੂੰ ਉੱਚਾ ਚੱਕ ਦਿੱਤਾ ਆ, ਇੱਕ ਆਤਮ ਸਨਮਾਨ ਦਿੱਤਾ ਆ। ਤੇ ਕਿਉਂਕਿ ਜਿੱਥੋਂ ਤੱਕ ਮੈਂ ਦੇਖਿਆ ਆ, ਚਮਾਰ ਕਮਿਊਨਿਟੀ ਤਿੰਨ, ਚਾਰ, ਪੰਜ ਜ਼ਿਲ੍ਹਿਆਂ ਵਿੱਚ ਪੂਰਾ ਰਾਜ ਕਰਦੀ ਆ ਪੰਜਾਬ 'ਚ, ਤੇ ਬੜੇ ਅਮੀਰ ਲੋਕ ਆ, ਬੜੇ ਰਾਇਲ ਲੋਕ ਆ। ਤੇ ਜਿੱਥੋਂ ਤੱਕ ਮੈਂ ਜਾਣਦਾ ਆ, ਇਹ ਲੋਕ ਪੰਜਾਬ ਤੇ ਰਾਜ ਕਰਨਗੇ, ਕਿਉਂਕਿ ਮਿਹਨਤੀ ਲੋਕ ਹੀ ਰਾਜ ਕਰਦੇ ਆ। ਤੇ ਇਹ ਲੋਕ ਇੱਕ ਦਿਨ ਪੰਜਾਬ ਤੇ, ਪੰਜਾਬ ਤੇ ਕੀ, ਪੂਰੀ ਦੁਨੀਆ ਤੇ ਰਾਜ ਕਰਨਗੇ, ਕਿਉਂਕਿ ਇਹ ਲੋਕ ਬੜੇ ਮਿਹਨਤੀ, ਬੜੇ ਸਿਆਣੇ, ਬੜੇ ਸਮਝਦਾਰ ਤੇ ਬੜੇ ਅਕਲ ਵਾਲੇ ਆ। ਚਮਕੀਲਾ ਤੋਂ ਪਹਿਲੋਂ ਇੰਨਾ ਨਹੀਂ ਸੀ, ਮਤਲਬ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਚਮਾਰ ਹਾਂ, ਪਰ ਚਮਕੀਲਾ ਤੋਂ ਬਾਅਦ, ਚਮਕੀਲਾ ਦੇ ਉਹ ਦਲਜੀਤੇ ਦੇ ਡਾਇਲਾਗ ਤੋਂ ਬਾਅਦ ਕਿ "ਮੈਂ ਚਮਾਰ ਹੂੰ, ਭੂਖਾ ਨਹੀਂ ਮਰੂੰਗਾ", ਉਸ ਤੋਂ ਬਾਅਦ ਤਾਂ ਚਮਾਰ ਕਮਿਊਨਿਟੀ ਪੂਰੀ ਪਾਵਰ ਵਿੱਚ ਆ, ਪੂਰੇ ਟੌਰ ਵਿੱਚ ਆ, ਪੂਰੇ ਫੇਮ ਵਿੱਚ ਆ, ਪੂਰੇ ਪ੍ਰਾਊਡ ਵਿੱਚ ਆ। ਤੇ ਉਹ ਦਿਨ ਦੂਰ ਨਹੀਂ ਜਦੋਂ ਚਮਾਰ ਕਮਿਊਨਿਟੀ ਪੰਜਾਬ ਤੇ ਰਾਜ ਕਰੇਗੀ ਤੇ ਹਰ ਕੋਈ ਆਪਣੇ ਆਪ ਨੂੰ ਚਮਾਰ ਕਹਿਲਾਉਣ 'ਚ ਪੰਜਾਬ ਤੇ ਰਾਜ ਪ੍ਰਾਊਡ ਫੀਲ ਕਰੂਗਾ ਵੀਰੋ, ਕਿਉਂਕਿ ਹਰ ਕਮਿਊਨਿਟੀ the time ਆਉਂਦਾ ਆ। ਹਰ ਕਮਿਊਨਿਟੀ ਜਿਹੜੀ ਵੀ ਮਿਹਨਤੀ ਕਮਿਊਨਿਟੀ ਆ, ਇੱਕ ਨਾ ਇੱਕ ਦਿਨ ਅੱਗੇ ਵਧਦੀ ਆ, ਆਪਣੇ ਆਪ ਨੂੰ ਪ੍ਰੂਵ ਕਰਦੀ ਆ। ਉਹਨਾਂ ਦੇ ਧਾਰਮਿਕ ਸਥਾਨ ਬਣਦੇ ਆ, ਉਹਨਾਂ ਦਾ ਧਰਮ ਬਣਦਾ ਆ, ਉਹਨਾਂ 'ਚ ਮਹਾਂਪੁਰਸ਼ ਪੈਦਾ ਹੁੰਦੇ ਆ, ਉਹਨਾਂ 'ਚ ਸਿੰਗਰ ਪੈਦਾ ਹੁੰਦੇ ਆ, ਅਗਾਂਹ ਵਧੂ ਲੋਕ ਪੈਦਾ ਹੁੰਦੇ ਆ, ਤੇ ਫਿਰ ਕਮਿਊਨਿਟੀ ਦਾ ਫੈਲਾਅ ਹੋਣਾ ਸ਼ੁਰੂ ਹੋ ਜਾਂਦਾ ਆ। ਇਸੇ ਤਰ੍ਹਾਂ ਹੀ ਚਮਾਰ ਕਮਿਊਨਿਟੀ ਦਾ ਫੈਲਾਅ ਹੋਣਾ ਸ਼ੁਰੂ ਹੋ ਗਿਆ ਆ।
ਤੇ ਉਹ ਦਿਨ ਦੂਰ ਨਹੀਂ ਜਦੋਂ ਚਮਾਰ ਕਮਿਊਨਿਟੀ ਪੂਰੀ ਦੁਨੀਆ ਵਿੱਚ, ਹੁਣ ਵੀ ਬਹੁਤ ਸਾਰੇ ਦੇਸ਼ਾਂ 'ਚ ਉਹਨਾਂ ਝੰਡੇ ਗੱਡਤੇ ਆ, ਪਰ ਇੱਕ ਦਿਨ ਪੂਰੀ ਦੁਨੀਆ ਤੇ ਰਾਜ ਕਰੂਗੀ ਚਮਾਰ ਕਮਿਊਨਿਟੀ, ਪੂਰੀ ਦੁਨੀਆ ਤੇ ਰਾਜ ਕਰੂਗੀ ਵੀਰੋ, ਪੂਰੀ ਦੁਨੀਆ ਤੇ ਰਾਜ ਕਰੂਗੀ।
ਮੇਰੀ ਪੰਜਾਬ ਦੇ ਸ਼ੇਰ BHAGWANT MAAN ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੇ ਵਰਗੇ ਵਿਹਲੜਾਂ ਵਾਸਤੇ ਵੀ ਇੱਕ ਨਵੀਂ ਸਕੀਮ ਲੈ ਕੇ ਆਉਣ ਤੇ ਸਾਡੇ ਵਰਗੇ ਵਿਹਲੜਾਂ ਨੂੰ ਹਰ ਮਹੀਨੇ 15-1500 ਰੁਪਈਆ ਦਿੱਤਾ ਜਾਵੇ, ਤਾਂ ਕਿ ਜਿਹੜੇ ਸਾਡੇ ਵਰਗੇ ਵਿਹਲੜ ਆ, ਉਹ ਦੋ ਟਾਈਮ ਆਪਣਾ ਖੁਦ ਦਾ ਕੂਲਿਪ ਖਰੀਦ ਕੇ ਖਾ ਸਕਣ। ਕਿਉਂਕਿ ਵਿਹਲੜਾਂ ਨੇ ਕਰਨਾ ਕੀ ਹੁੰਦਾ, ਸਾਰੀ ਦਿਹਾੜੀ ਕੂਲਿਪ ਖਾਣਾ ਹੁੰਦਾ ਆ, ਤੇ ਉਹਦੇ ਵਾਸਤੇ ਕੋਈ ਕਿਸੇ ਕੋਲ ਪੈਸੇ ਮੰਗਦਾ, ਕੋਈ ਕਿਸੇ ਕੋਲ, ਕੋਈ ਚੋਰੀਆਂ ਕਰਦਾ, ਕੋਈ ਕੁਛ ਕਰਦਾ। ਤੇ ਅਗਰ ਸਰਕਾਰ 15-1500 ਰੁਪਈਆ ਵਿਹਲੜਾਂ ਨੂੰ ਭੱਤਾ ਦਊਗੀ ਤੇ ਵਿਹਲੜ ਆਤਮ ਨਿਰਭਰ ਹੋ ਜਾਣਗੇ ਤੇ ਉਹਨਾਂ ਦੀ ਸੈਲਫ ਰਿਸਪੈਕਟ ਵੀ ਬਚੀ ਰਹੂਗੀ। ਸੋ BHAGWANT MAAN ਜੀ ਨੂੰ ਬੇਨਤੀ ਆ ਕਿ ਵਿਹਲੜਾਂ ਵਾਸਤੇ ਜਲਦੀ ਇਹ ਸਕੀਮ ਲਾਗੂ ਕਰਨ ਤੇ ਵਿਹਲੜਾਂ ਨੂੰ 15-1500 ਰੁਪਈਆ ਭੱਤਾ ਦੇਣ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।